ਸਾਧ ਸੰਗਤ ਜੀ, ਅੱਜ ਗੱਲ ਕਰਾਂਗੇ ਹਰਿਆਣੇ ਦੀ ਕਮੇਟੀ ਬਾਰੇ ਤੇ ਹਰਿਆਣੇ ਦੀ ਇਲੈਕਸ਼ਨ ਬਾਰੇ। ਉੱਥੇ ਸਿੱਖਾਂ ਦਾ ਕੀ ਜਿਹੜਾ ਸਾਰਾ ਸਿਸਟਮ ਹੈ, ਕਿਵੇਂ ਚੱਲਿਆ ਆ ਰਿਹਾ। ਜਿਹੜੇ ਹਰਿਆਣਾ ਵਾਲੇ ਅੱਡ ਪਾਵਰ ਮੰਗਦੇ ਸੀਗੇ ਵੀ ਸਾਨੂੰ ਅਕਾਲ ਤਖਤ ਦੇ ਥੱਲੇ ਹੀ ਗੁਰਦੁਆਰੇ ਚਲਾਉਣ ਦੀ ਪਾਵਰ ਦਿੱਤੀ ਜਾਵੇ, ਪਰ ਕੁਛ ਕੁ ਗੋਲਕ ਦੇ ਭੁੱਖਿਆਂ ਨੇ ਉਹ ਗੱਲ ਸਿਰੇ ਨਹੀਂ ਲੱਗਣ ਦਿੱਤੀ, ਜਿਹਦੇ ਕਰਕੇ ਹਰਿਆਣੇ ਦੇ ਸਿੱਖਾਂ ਨੇ ਅੱਡ ਕਮੇਟੀ ਬਣਾ ਲਈ। ਜਿਹੜੀ ਅੱਡ ਕਮੇਟੀ ਬਣਾਉਣੀ ਕੋਈ ਹਰਜ਼ ਨਹੀਂ, ਪਰ ਉਹਨਾਂ ਦੀ ਚੋਣ ਹੋਣੀ ਚਾਹੀਦੀ ਹੈ, ਚੰਗੇ ਬੰਦੇ ਅੱਗੇ ਆਉਣੇ ਚਾਹੀਦੇ ਨੇ। ਅੱਜ ਮੈਂ ਅੰਕੜੇ ਦੇਖ ਰਿਹਾ ਸੀ, ਜਿਹੜੇ ਸਿੱਖਾਂ ਦੇ ਹਰਿਆਣੇ ਦੇ ਵਿੱਚ ਅੰਕੜੇ ਦਿੱਤੇ ਜਾਂਦੇ ਨੇ ਉਹ ਬਹੁਤ ਹੀ ਘੱਟ ਨੇ। ਹਾਲਾਂਕਿ ਸਿੱਖ ਪੈਂਤੀ ਲੱਖ ਤੋਂ ਉੱਤੇ ਆਬਾਦੀ ਹੈ ਜਿਹੜੀ ਹਰਿਆਣੇ 'ਚ ਹੈਗੀ ਆ, ਪਰ ਚਾਰ ਪੰਜ ਲੱਖ ਹੀ ਦਿਖਾਇਆ ਜਾਂਦਾ ਤਾਂ ਕਿ ਸਿੱਖਾਂ ਦਾ ਜਿਹੜਾ ਪ੍ਰਭਾਵ ਹੈ ਉਹਨੂੰ ਡਾਇਲਿਊਟ ਕਰਿਆ ਜਾਵੇ। ਜਦ ਐਸ ਜੀ ਪੀ ਸੀ ਵਾਂਗੂ ਹਰਿਆਣੇ ਦੀ ਸੰਸਥਾ ਬਣੂਗੀ ਤਾਂ ਸਿੱਖ ਚਿਹਰੇ ਉਧਰ ਵੀ ਲੀਡਰ ਦੇ ਰੂਪ ਦੇ ਵਿੱਚ ਉੱਭਰ ਕੇ ਆਉਣਗੇ। ਪਹਿਲਾਂ ਵੀ ਤੁਸੀਂ ਜਿਹੜਾ ਆਪਣੇ ਨਾਰਦਰਨ ਏਰੀਏ ਦੇ ਵਿੱਚ ਸਿੱਖਾਂ ਦਾ ਇੱਕ ਬਹੁਤ ਵੱਡਾ ਪ੍ਰਭਾਵ ਸੀ, ਜਿਹੜਾ ਪਾਕਿਸਤਾਨ ਦੇ ਵਿੱਚ, ਹੁਣ ਜਿਹੜਾ ਪੰਜਾਬ ਹੈ ਉਹਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ ਤੇ ਖਾਸ ਤੌਰ ਤੇ ਦਿੱਲੀ ਦੇ ਵਿੱਚ, ਦਿੱਲੀ ਦੀ ਅੱਧੀ ਤੋਂ ਵੱਧ ਪ੍ਰਾਪਰਟੀ ਸਿੱਖਾਂ ਕੋਲ ਸੀ। ਇਹਨਾਂ ਨੇ ਸਿੱਖਾਂ ਦੀ ਪਾਵਰ ਤੋੜਨ ਲਈ ਕਿਵੇਂ ਆਪਾਂ ਨੂੰ ਡਿਵਾਈਡ ਕਰਿਆ ਉਹ ਤਾਂ ਦੇਖਿਆ ਹੀ ਹੈ। ਫਿਰ ਡਿਵੀਜ਼ਨ ਤੋਂ ਬਾਅਦ 'ਚ ਜਿਵੇਂ ਇਹਨਾਂ ਨੇ ਜਦ ਪਾਰਟੀਸ਼ਨ ਹੋਈ ਹੈ, ਪਾਰਟੀਸ਼ਨ ਪ੍ਰੇਮ ਨਾਲ ਵੀ ਬੜੇ ਚੰਗੇ ਤਰੀਕੇ ਨਾਲ ਵੀ ਹੋ ਸਕਦੀ ਸੀ, ਪਰ ਉੱਥੇ ਸਿੱਖਾਂ ਦੀ, ਪੰਜਾਬੀਆਂ ਦੀ ਕੱਟ ਵੱਢ ਜਿਹੜੀ ਕਰਾਈ ਗਈ, ਇਹ ਜਾਣ ਕੇ ਕਰੀ ਗਈ, ਇੱਕ ਸ਼ਰਾਰਤ ਸੀ। ਉਹਦੇ ਤੋਂ ਬਾਅਦ 'ਚ ਚੁਰਾਸੀ ਵੇਲੇ ਕਿੰਨੇ ਸਿੱਖ ਮਰਾ ਕੇ ਦਿੱਲੀ ਆਪਣੇ ਤੋਂ ਵਕੇਟ ਕਰਾਉਣ ਲਈ ਇਹਨਾਂ ਨੇ ਸਾਰਾ ਉਹ ਕੋਸ਼ਿਸ਼ ਕਰੀ। ਉਹਦੇ ਤੋਂ ਬਾਅਦ 'ਚ ਹਰਿਆਣੇ 'ਚ ਵੀ ਹੋਰ ਜਗ੍ਹਾ 'ਤੇ ਵੀ ਇਹ ਜਿਹੜੇ ਸਿੱਖ ਮੁੰਡਿਆਂ ਨੂੰ ਜਾਂਦਿਆਂ ਨੂੰ ਕਿਤੇ ਖਾਲਿਸਤਾਨੀ ਕਹਿ ਕੇ ਕੁੱਟਣਾ, ਸਿੱਖ ਬੱਚਿਆਂ ਨੂੰ ਪੁਲਿਸ ਦੀ ਵਰਦੀ 'ਚ ਉਹਨਾਂ ਨੂੰ ਖਾਲਿਸਤਾਨੀ ਕਹਿਣਾ, ਫਿਰ ਜੱਜਾਂ ਦੁਆਰਾ ਪ- ਪੰਜਾਬ ਪੁਲਿਸ ਨੂੰ ਇੱਕ ਕਹਿ ਲਓ ਉਹਨਾਂ ਦੀ ਸਿਕਿਉਰਿਟੀ ਇਨਕਾਰ ਕਰ ਦੇਣੀ ਜਾਣੀ, ਇਹ ਜਿਹੜਾ ਸਿੱਖਾਂ ਤੇ ਪੰਜਾਬੀਆਂ ਨੂੰ ਇੱਕ ਜਿਹੜਾ ਉਹਨਾਂ ਦਾ ਹੋਲਡ ਸੀਗਾ ਜਿਹੜੇ ਸਮਾਜ ਨੂੰ ਚਲਾਉਣ ਲਈ, ਉਹਦੇ ਚੋਂ ਇਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਵੀ ਆਪਾਂ ਨੂੰ ਵੀ ਤੁਹਾਨੂੰ ਪਾਵਰ ਦੇ ਵਿੱਚ ਸ਼ੇਅਰ ਨਹੀਂ ਦਿੱਤਾ ਜਾਊਗਾ, ਤੁਹਾਨੂੰ ਜਿਉਣ ਦਾ ਹੀ ਅਧਿਕਾਰ ਦੇ ਰਹੇ ਆ। ਇਹ ਬਹੁਤ ਵੱਡੀ ਗੱਲ ਹੈ, ਇਹ ਮੈਸੇਜ ਦਿੱਤਾ ਜਾ ਰਿਹਾ। ਜਿਹੜੇ ਪੁਲਿਸ ਦੇ ਰੂਪ ਦੇ ਵਿੱਚ ਤੇ ਬਿਊਰੋਕਰੈਟਸ ਦੇ ਰੂਪ ਦੇ ਵਿੱਚ ਇਹ ਸਾਰੇ ਇੱਕ ਤਰੀਕੇ ਨਾਲ ਟੈਕਸ ਪੇਅਰ ਦੀ ਪੈਸੇ ਚੋਂ ਜਿਹੜਾ ਪੈਸਾ ਤਾਂ ਟੈਕਸ ਪੇਅਰ ਦਾ ਹੈ, ਪਰ ਇਹ ਗੁੰਡਾਗਰਦੀ ਸਾਰੀ ਸਰਕਾਰ ਲਈ ਜਾਂ ਪਾਰਟੀਆਂ ਲਈ ਕਰਦੇ ਨੇ। ਉਹਨਾਂ ਦੇ ਅਨੁਕੂਲ ਬੰਦਿਆਂ ਨੂੰ ਮੈਂਬਰ ਬਣਾਉਣਾ, ਉਹਨਾਂ ਦੇ ਅਨੁਕੂਲ ਅੱਗੇ ਬੰਦਿਆਂ ਨੂੰ ਲਿਆਉਣਾ ਪਾਵਰ 'ਚ। ਮਤਲਬ ਜਿਹੜਾ ਪਹਿਲਾਂ ਕੋਈ ਬੂਥ ਕੈਪਚਰਿੰਗ ਕਰਦਾ ਸੀ, ਕੁਝ ਹੋਰ ਕਰਦਾ ਸੀ, ਉਹ ਸਾਰੇ ਨੂੰ ਸਾਈਡਲਾਈਨ ਕਰਕੇ ਤੁਹਾਡੀ ਜੇਬ ਦੇ ਪੈਸੇ 'ਚੋਂ ਹੀ ਤੁਹਾਡੇ ਉੱਤੇ ਸਰਕਾਰੀ ਤੰਤਰ ਨੂੰ ਬਦਮਾਸ਼ਾਂ ਦੇ ਰੂਪ ਦੇ ਵਿੱਚ ਪੇਸ਼ ਕਰਿਆ ਜਾ ਰਿਹਾ। ਵੀਡੀਓ ਦਾ ਇੱਕ ਮ- ਬਜ਼ੁਰਗ ਦੇ ਮਗਰ ਪੈਣਾ ਤੇ ਹੋਰ ਇਹੋ ਜਿਹੇ ਹਾਦਸੇ ਹੋਣੇ, ਜਿਹਦੇ ਵਿੱਚ ਕਾਂਗਰਸ ਦੇ ਵੱਡੇ ਵੱਡੇ ਲੀਡਰਾਂ ਨੂੰ ਡੀਸੀ ਲੈਵਲ ਤੱਕ ਖਹਿਬਾਜ਼ੀ ਹੋਣੀ, ਇਹ ਸਾਰਾ ਕੁਝ ਦਿਖਾਉਂਦਾ ਹੈ ਵੀ ਤੁਹਾਡੀ ਜਿਹੜੀ ਆਮ ਲੀਡਰ ਦੀ ਸੁਣਵਾਈ ਨਹੀਂ ਹੈਗੀ, ਆਮ ਬੰਦੇ ਦੀ ਸੁਣਵਾਈ ਕਿੱਥੋਂ ਹੋਊਗੀ? ਵੱਡੇ ਲੀਡਰਾਂ ਨੂੰ ਨਹੀਂ ਪੁੱਛਿਆ ਜਾ ਰਿਹਾ। ਇਹ ਸ਼ਰੇਆਮ ਇਹ ਸ਼ੋਅ ਕਰਦਾ, ਟੈਕਸ ਪੇਅਰ ਦੀ ਮਨੀ ਨਾਲ ਜਿਹੜੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਉਹ ਬਦਮਾਸ਼ੀ ਦੇ ਰੂਪ ਦੇ ਵਿੱਚ ਆਪਾਂ ਨੂੰ ਵਾਪਸ ਮਿਲ ਰਹੀ ਹੈ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਉਹ ਐਡਮਿਨਿਸਟ੍ਰੇਟਿਵ ਹੋਵੇ, ਚਾਹੇ ਉਹ ਬਲੋਕਾਂ ਦਾ ਹੋਵੇ। ਹਰੇਕ ਰੂਪ ਦੇ ਵਿੱਚ ਜਿਹੜੇ ਕਹਿ ਲਓ ਐਮਐਲਏ ਜਾਂ ਮੁੱਖ ਮੰਤਰੀ ਦੇ ਨਾਲ ਰਿਲੇਟਡ ਬੰਦੇ ਨੇ, ਉਹਨਾਂ ਦੇ ਅਨੁਕੂਲ ਹੀ ਗੱਲਬਾਤ ਕਰੀ ਜਾ ਰਹੀ ਹੈ। ਉਹ ਚਾਹੇ ਮ, ਤੁਸੀਂ ਪਰਚੇਜ਼ਸ ਨੂੰ ਲੈ ਕੇ ਲੈ ਲਓ, ਪ੍ਰਾਪਰਟੀ ਦੇ ਡਿਸਪਿਊਟਸ ਨੂੰ ਲੈ ਕੇ ਲੈ ਲਓ, ਹਰੇਕ ਚੀਜ਼ ਦੇ ਵਿੱਚ ਆਮ ਬੰਦੇ ਦੀ ਸੁਣਵਾਈ ਨਹੀਂ ਹੈ। ਉਹਨੂੰ ਮਾਰਿਆ ਜਾ ਰਿਹਾ, ਉਹਨੂੰ ਲੁੱਟਿਆ ਜਾ ਰਿਹਾ ਤੇ ਕੁੱਟਿਆ ਜਾ ਰਿਹਾ। ਤੇ ਆਪਾਂ ਆਮ ਬੰਦੇ ਜੇ ਇਕਜੁੱਟ ਨਹੀਂ ਹੋਵਾਂਗੇ, ਇਕੱਠੇ ਨਹੀਂ ਹੋਵਾਂਗੇ, ਤਾਂ ਆਪਣੀ ਹੋਰ ਲੁੱਟ ਖਸੁੱਟ ਹੋਣੀ ਹੈ। ਇਸ ਕਰਕੇ ਜਾਤ ਪਾਤ ਸਭ ਕਾਸੇ ਤੋਂ ਉੱਤੇ ਉੱਠ ਕੇ ਪਿੰਡਾਂ 'ਚ, ਸ਼ਹਿਰਾਂ 'ਚ ਇਕਜੁੱਟ ਹੋਵੋ ਤਾਂ ਕਿ ਤੁਹਾਨੂੰ ਲੀਡਰ ਐਕਸਪਲੋਇਟ ਨਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।